Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਪਹੁੰਚਿਆ BFA ਧਨੌਲੇ ਮੇਲੇ ਤੇ ਪਹੁੰਚਿਆ ਤੇ ਕੱਟੀ ਦਿਖਾਉਣੇ ਆ ਤੇ 0 ਤੋਂ 3 ਮਹੀਨਿਆਂ ਵਾਲੀ ਕੱਟੀਆਂ ਪਾਈਆਂ ਤੇ ਉਹ ਚੋਂ ਤੀਜੇ ਨੰਬਰ ਤੇ ਆਈ ਆ। Ghuman dairy farm ਵੱਲੋਂ ਕੱਟੀ ਉਹ ਚੋਂ ਤੀਜੇ ਨੰਬਰ ਤੇ ਆਈ ਆ ਤੇ ਦੇਖ ਸਕਦੇ ਹੋ ਟਾਈਮ ਦੀ ਆ ਬਾਈ।
ਇੱਕ ਮਹੀਨਾ ਨੌ ਦਿਨਾਂ ਦੀ।
ਇੱਕ ਮਹੀਨਾ 9 ਦਿਨਾਂ ਲਈ ਆ। ਬਾਕੀ ਸਾਡੇ ਕੈਮਰਾਮੈਨ ਨੇ ਪਾਲੀ ਆ ਇਹ ਤੇ ਬਹੁਤ ਬਹੁਤ ਲੱਖ ਲੱਖ ਇਹਨੂੰ ਮੁਬਾਰਕਾਂ ਕੱਟੀ ਪਾਲਣ ਤੇ, ਕਿਉਂਕਿ ਇਹਨੇ ਹੋਰ ਲੋਕਾਂ ਨੂੰ ਵੀ ਸੁਨੇਹਾ ਭੇਜਿਆ ਵੀ ਹਾਂ ਵੀ ਕੱਟੀਆਂ ਪਾਲੋ ਤੇ ਆਪਾਂ ਉੱਥੇ ਮੇਲਿਆਂ ਤੇ ਲਿਜਾਣੀਆਂ ਚਾਹੀਦੀਆਂ ਨੇ, ਕੱਟੀਆਂ ਮੱਝਾਂ ਜ਼ਰੂਰੀ ਨੇ। ਤੇ ਦੇਖ ਸਕਦੇ ਹੋ ਬਿਊਟੀ ਬਹੁਤ ਆ, ਤੀਜੇ ਨੰਬਰ ਤੇ ਆਈ ਆ। ਬਾਕੀ ਇਹ ਸਾਨੂੰ ਨਿਆਮ ਮਿਲਿਆ ਸਾਡੇ ਬੱਬੀ ਜੀ ਨੂੰ, ਬਹੁਤ ਵਧੀਆ ਲੱਗਿਆ, ਚੰਗਾ ਲੱਗਿਆ ਸਾਨੂੰ। ਤੇ ਜਿਹੜੀ ਮੱਝ ਫਸਟ ਆਈ ਆ ਮੇਲੇ 'ਚ ਧਨੌਲਾ ਮੇਲਾ BFA ਤੇ ਉਹ ਦਿਖਾਉਣੇ ਆ ਅੱਜ ਤੇ ਬਾਕੀ ਗੱਲਬਾਤ ਕਰਾਉਣੇ ਆ। ਪਹਿਲ ਤੇ ਤਾਂ ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਜੀ
ਤੇ ਫਸਟ ਆਈ ਆ ਜੀ ਆਪਣੀ ਮੱਝ ਹਨਾ? ਤੇ ਕਿੰਨਾ ਦੁੱਧ ਕੱਢਿਆ ਜੀ ਇਹਨੇ
ਇਹਨੇ 24 ਕਿਲੋ ਕੱਢਿਆ ਜੀ।
24 ਕਿਲੋ 24 ਕਿਲੋ ਕੁਛ ਹੈ ਜੀ ਠੀਕ ਆ ਜੀ।
24 ਕਿਲੋ ਜੀ।
ਤੇ ਮੱਝ ਦਿਖਾ ਦੇ। ਬਾਕੀ ਪਿੰਡ ਕਿਹੜਾ ਜੀ ਆਪਣਾ?
ਲੁਧਿਆਣਾ ਹੈ ਬੋਲ।
ਖਾਸ਼ਾ ਬਈ ਲੁਧਿਆਣਾ
ਲੁਧਿਆਣਾ ਜੀ, ਠੀਕ ਆ ਜੀ।
ਹੈ ਬੋਲ ਤੋਂ।
ਹੈ ਬੁਆ
ਠੀਕ ਆ ਜੀ ਠੀਕ ਆ ਜੀ।
ਜੀ
ਦਿਖਾ ਦੇ ਮੱਝ ਬਾਈ। ਇਹ ਕਿਹੜਾ ਸੂਆ ਜੀ ਇਹਦਾ?
ਤੀਜਾ ਸੂਆ ਵਾ ਕੱਟਾ ਇਹਦਾ।
ਤੀਜਾ ਸੂਆ 20 ਸਮਾਂ ਦਾ ਕਰ
ਤੀਜਾ ਸੂਆ ਕੱਟਾ। ਠੀਕ ਆ ਜੀ, ਠੀਕ ਆ।
ਲਿਆ ਵਾ ਡਾਕਟਰ ਨੇ ਡੇਢ ਲੱਖ ਦਾ ਲਿਆ ਡੇਢ ਲੱਖ ਦਾ
ਡਾਕਟਰ ਗੋਪੀ ਵਾਲੇ ਨੇ ਲਿਆ 1.5 ਲੱਖ ਰੁਪਏ ਦਾ
ਠੀਕ ਆ ਜੀ
3 ਲੱਖ ਮਿਲਦਾ ਉਹਨੂੰ
ਤੇ ਗੋਪੀ ਦੀ ਮੱਝ ਹੈ।
ਅੱਛਾ ਜੀ, ਗੋਪੀ ਦੀ ਮੱਝ ਆ ਜੀ।
ਲੱਖ ਨੂੰ ਮਿਲਦਾ ਵਾ ਹਿੱਸੇ ਦਾ।
ਗੋਪੀ ਬੰਨ ਦੀ ਠੀਕ ਆ ਜੀ 26900 ਦਾ ਠੀਕ ਆ ਜੀ, ਠੀਕ ਆ।
ਗੋਪਾਂ ਦੀ 26900 ਦਾ ਰਿਕਾਰਡ ਆ ਬਈ ਇਹਦਾ। ਹਾਂ
ਤੇ ਦੇਖ ਸਕਦੇ ਹੋ ਸੱਜਣੋ, ਇਹ ਫਸਟ ਪੋਜੀਸ਼ਨ ਤੇ ਆਈ ਆ। 24 ਕੁਛ ਦੁੱਧ ਕੱਢਿਆ ਨੇ, 24 ਲੀਟਰ ਕੁਛ, ਤੇ ਫਸਟ ਪੋਜੀਸ਼ਨ ਤੇ ਆਈ ਆ ਦੇਖ ਸਕਦੇ ਹੋ ਟਰੈਕਟਰ ਜਿੱਤਿਆ ਇਹਨੇ।
ਟਰੈਕਟਰ ਜਿੱਤੇ
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਹਾਂ, ਪਰਮਾਤਮਾ ਵਾਧਾ ਕਰੇ।
ਬਹੁਤ ਬਹੁਤ ਸੋਹਣੀ ਵਧਾਈਆਂ ਬਾਈ ਇਹ ਨਾ ਮੱਝ ਬਾਈ ਥੋੜਾ ਖਾਣੋਂ ਹਟ ਗਈ ਸੀ।
ਅੱਛਾ ਜੀ।
ਉਹਨਾਂ 4-400 ਗ੍ਰਾਮ ਅੱਪ ਕਰਨ ਲੱਗੀ ਸੀ ਨਾਲ ਦੀ ਨਾਲ ਤੇ ਚੱਲ ਇਹਨੇ ਮੇਲਾ ਸਮਾਪਤ ਹੋ ਗਿਆ ਨਾ।
ਠੀਕ ਆ ਜੀ।
ਮੇਲੇ ਵਾਲੇ ਬਾਈਆਂ ਦਾ ਬਹੁਤ ਧੰਨਵਾਦ ਬਾਈ।
ਠੀਕ ਠੀਕ ਆ ਜੀ।
ਜਿਹੜਾ ਮੇਲਾ ਕਰਾਇਆ।
ਓਕੇ ਜੀ, ਓਕੇ।
ਬਹੁਤ ਵਧੀਆ ਬੰਦੇ ਆ, ਗੁੱਡ ਬੰਦੇ ਆ ਬਾਈ।
ਠੀਕ ਹੈ ਜੀ ਥੈਂਕ ਯੂ ਜੀ।
ਹਾਂ ਇਹ ਕਿਸੇ ਨਾਲ ਮੇ- ਮਤਭੇਦ ਨਹੀਂ ਕਰਦੇ ਬਾਈ।
ਠੀਕ ਹੈ ਜੀ, ਠੀਕ ਆ ਬਹੁਤ ਵਧੀਆ ਜੀ।
ਇੱਕੋ ਹੀ ਕੰਮ ਆ ਪਿੰਦੀ ਪਿੰਦੀ ਬਾਈ ਦੀ ਪ੍ਰਧਾਨ ਦੀ ਮੱਝ ਆ, ਉਹ ਖੜੀ ਆ ਬਿੱਲੋ।
ਠੀਕ ਆ ਜੀ।
ਉਹਨੇ ਵੀ ਪਿੰਦੀ ਉਹ ਜਮਾ ਉਹਦੇ ਨੇੜੇ ਨਹੀਂ ਗਿਆ।
ਠੀਕ ਆ ਜੀ।
ਹਾਂ।
ਲੈ ਸੱਜਣੋ, ਨੀਲੀ ਰਾਵੀ ਦਾ ਕੱਟਾ ਦਿਖਾਉਣੇ ਆ, ਸੈਕੰਡ ਪੋਜੀਸ਼ਨ ਤੇ ਆਇਆ। ਸਭ ਤੋਂ ਪਹਿਲ ਤੇ ਤਾਂ ਬਾਈ ਜੀ ਨੂੰ ਵਧਾਈਆਂ।
ਤੁਹਾਨੂੰ ਵਧਾਈਆਂ ਵੀਰ ਜੀ ਤੁਹਾਨੂੰ
ਠੀਕ ਆ ਜੀ। ਤੇ ਕਿਹੜੀ ਪੋਜੀਸ਼ਨ ਤੇ ਆ? ਸੈਕੰਡ ਤੇ ਜੀ?
ਇਹ ਸੈਕਿੰਡ ਤੇ ਜੀ।
ਠੀਕ ਆ ਜੀ। ਤੇ ਮੂੰਹੋਂ ਕਿੰਨੇ ਦੰਦ ਆ ਜੀ ਇਹ?
ਦੋ ਦੰਦ ਜੀ।
ਦੋ ਦੰਦ ਆ। ਤੇ ਨੀਲੀ ਰਾਵੀ, ਪਿਓਰ ਨੀਲੀ ਰਾਵੀ ਸੱਜਣੋ, ਸੈਕੰਡ ਪੋਜੀਸ਼ਨ ਤੇ ਆਇਆ, ਦੇਖ ਸਕਦੇ ਹੋ।
ਹਾਂਜੀ
ਦਿਖਾ ਦੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪਿੱਠ ਪੋੜਾ ਦਿਖਾ ਦੇ। ਇਹਦੀ ਮਾਦਰ ਦਾ ਕੀ ਰਿਕਾਰਡ ਆ ਜੀ?
17 ਕਿਲੋ ਜੀ।
17 ਕਿਲੋ ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਕ- ਕਿਹੜੇ ਆ ਉਹਦਾ ਜੀ ਇਹ ਡਾਇਮੰਡ ਦਾ ਜੀ।
ਇਹ ਡਾਇਮੰਡ ਦਾ ਜੀ ਹਰੀ ਹਰੀਕੇ ਵਾਲਿਆਂ ਦਾ ਜੀ।
ਹਰੀਕੇ ਵਾਲੇ ਡਾਇਮੰਡ ਦਾ ਠੀਕ ਆ ਜੀ।
ਹਾਂਜੀ।
ਸੱਜਣੋ, ਇਹਨੇ ਮੋਹਰਾ ਨਸਲ ਚ 28.5 ਲੀਟਰ ਦੁੱਧ ਕੱਢਿਆ, ਸਭ ਤੋਂ ਜ਼ਿਆਦਾ ਫਸਟ ਪੋਜੀਸ਼ਨ ਤੇ ਆਈ ਆ, ਦੇਖ ਸਕਦੇ ਹੋ।
ਬਾਈ ਜੀ ਹੋਰਾਂ ਨੂੰ ਵਧਾਈਆਂ ਹੋਣ। ਲੈ ਸੱਜਣੋ, ਝੋਟੀ ਦਿਖਾਉਣੇ ਆ, ਖੀਰੀ ਬਿਊਟੀ ਚ ਆਈ ਆ, ਤੇ ਬ- ਬਾਕੀ ਬਾਈ ਜੀ ਨਾਲ ਗੱਲਬਾਤ ਕਰਾਉਣੇ ਆ। ਕਿਹੜੇ ਪੋਜੀਸ਼ਨ ਤੇ ਆਈ ਆ ਜੀ ਇਹ?
ਤੀਜੇ ਤੇ ਆਈ ਆ ਜੀ।
ਤੀਜੇ ਨੰਬਰ ਤੇ ਆਈ ਆ ਜੀ। ਠੀਕ ਆ ਜੀ। ਤੇ ਮੂੰਹੋਂ ਕਿੰਨੇ ਦੰਦ ਆ ਜੀ ਇਹ?
ਮੂੰਹਾਂ ਜੀ ਦੁੱਧ ਦੇ ਦੰਦ ਚੱਕੇ ਆ ਜੀ ਮੰਨ।
ਅੱਛਾ, ਦੋ ਦੰਦ ਚੱਕੇ ਚੱਕੇ ਵਾਲੇ ਵੀ ਖੀਰੀ ਵਾਲੇ।
ਹਾਂ, ਚੱਕੀ ਆ ਜੀ। ਹਾਂ ਹਜੇ ਮੰਨ ਬਸ ਦੁੱਗੀ ਰੱਖ ਲਓ ਜੀ ਖੀਰੀ ਉਹ ਤਾਂ ਖੀਰੀ ਸੀਗੀ
ਖੀਰੀ ਹਾਂ ਹਾਂ ਠੀਕ ਆ ਜੀ।
ਸਵਾ ਕੁ ਸਾਲ ਦੀ ਮੰਨ ਲਓ।
ਤੇ ਕੀ ਇਹਦੇ ਨਾਲ ਇਹ ਆਪਣੀ ਤੀਜੀ ਪੋਜੀਸ਼ਨ ਤੇ ਆਈ ਹੈ ਇਹ ਅ, ਇਹਦੀ ਮਾਂ ਦਾ ਮਿਲਕ ਰਿਕਾਰਡ ਕੀ ਆ ਜੀ?
ਇਹਦਾ 16 ਕਿਲੋ 300 ਗ੍ਰਾਮ ਆ ਬਾਈ।
16 ਕਿਲੋ 300 ਗ੍ਰਾਮ ਠੀਕ ਆ ਜੀ।
ਹਾਂ ਪਲੂਣ ਦਾ ਜੀ, ਪਲੂਣ ਦਾ।
ਭਲੂਣ ਦਾ ਜੀ? ਭਲੂਣ ਦਾ ਜੀ, ਠੀਕ ਆ ਜੀ। ਦੁੱਧ ਬਹੁਤ ਆ। ਤੇ ਤੇ ਕਿਹੜੀ ਨਸਲ ਦੀ ਆ ਜੀ ਇਹ
ਇਹ ਜੀ ਮੰਨ ਆਪ ਤ- ਤਾਲੂ ਸੂਰੀਏ ਦੀ ਆ ਜੀ।
ਅੱਛਾ ਜੀ ਕਿਹੜੇ ਜੀ?
ਹਾਂ ਜੀ ਤਾਲੂ ਸੂਰੀਆ ਜੀ।
ਤਾਲੂ ਸੂਰੀਆ।
ਹਾਂਜੀ।
ਠੀਕ ਆ ਜੀ, ਠੀਕ ਆ। ਤੇ ਆਪਣੀ ਮੋ- ਮੋਹਰਾ ਚ ਆ ਗਈ ਇਹ?
ਹਾਂ, ਮੋਹਰਾ ਚ ਆ ਜੀ।
ਮੋਰ ਮੋਹਰਾ ਚ ਆ ਗਈ, ਠੀਕ ਆ ਜੀ। ਪਿੰਡ ਕਿਹੜਾ ਜੀ ਆਪਣਾ?
ਸੰਧੂ ਕਲਾਂ ਜੀ।
ਸੰਧੂ ਵਾਲਾ ਪਿੰਡ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਜੀ। ਤੇ ਲੱਖ ਲੱਖ ਮੁਬਾਰਕਾਂ ਵੀਰੇ।
ਲੱਖ ਲੱਖ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਆ ਜੀ ਓਕੇ।